ਸਮਰਾਲਾ ਦੇ ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਬੀਤੀ ਰਾਤ ਦੋ ਵਜੇ ਪਿੰਡ ਦੀ ਘਰ ਦੀ ਛੱਤ ਦੇ ਉੱਪਰ ਜੰਗਲੀ ਜਾਨਵਰ ਚੀਤਾ ਦਿਖਾਈ ਦਿੱਤਾ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚੋਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਿਸ ਦੀ C C T V footage social media ਤੇ ਕਾਫੀ viral ਹੋ ਰਹੀ ਹੈ। ਅਤੇ ਅੱਧੀ ਰਾਤ ਤਿੰਨ ਵਜੇ ਪਿੰਡ ਵਾਸੀ ਇਕੱਠੇ ਹੋ ਗਏ ਨੇ ਅਤੇ ਪਿੰਡ ਵਾਸੀਆਂ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਦੇ ਰਾਹੀਂ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਕਿ ਪਿੰਡ ਦੇ ਵਿੱਚ ਜੰਗਲੀ ਜਾਨਵਰ ਚੀਤਾ ਆ ਗਿਆ ਤੇ ਆਪਣਾ ਆਪਣਾ ਬੱਚਿਆਂ ਦਾ ਤੇ ਆਪਣੇ ਪਾਲਤੂ ਜਾਨਵਰਾਂ ਦਾ ਧਿਆਨ ਰੱਖੋ। ਇਸ ਦੀ ਸੂਚਨਾ ਸਮਰਾਲਾ ਪੁਲਿਸ ਅਤੇ ਸੰਬੰਧਿਤ ਵਿਭਾਗ ਨੂੰ ਵੀ ਦਿੱਤੀ ਗਈ ਹੈ ਤੇ ਸਵੇਰੇ ਤੜਕਸਾਰ ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਗਈ।
ਕੀ ਨਾਮ ਜੀ?
ਮੇਰਾ ਨਾਮ ਜੀ ਗੁਰਦੀਪ ਸਿੰਘ ਜੀ।
ਪਿੰਡ?
ਪਿੰਡ ਟੋਡਰਪੁਰ ਜੀ।
ਕੀ ਹੋਇਆ, ਕੀ ਘਟਨਾ ਹੋਈ?
ਇਹ ਰਾਤ ਨੂੰ ਜੀ ਦੋ ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋੜ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਹੈ। ਮੈਂ ਕੈਮਰੇ ਚੈੱਕ ਕੀਤੇ ਤਾਂ ਦੋ ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਟਾ ਸੀਗਾ ਜੀ।
ਇਹ ਕਿੱਦਾਂ ਦੀ ਗੱਲ ਹੈ?
ਇਹ ਅੱਜ ਆ ਰਾਤ ਦੀ ਜੀ।
ਇਹ ਕਿੰਨੇ ਕੁ ਦੋ ਕੁ ਵਜੇ ਦੇਖਿਆ ਜੀ?
ਦੋ ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ ਗਿਆਰਾਂ ਬਾਰਾਂ ਮਿੰਟ।
ਉਸ ਤੋਂ ਬਾਅਦ ਕਿਤੇ
ਉਸ ਤੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਸ ਤੋਂ ਬਾਅਦ ਫੇਰ ਨਹੀਂ ਦੇਖਿਆ ਜੀ ਉਹ।
ਪਹਿਲਾਂ ਵੀ ਕਦੇ ਦੇਖਿਆ?
ਨਹੀਂ, ਪਹਿਲਾਂ ਨਹੀਂ ਦੇਖਿਆ। ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਦੇ ਜਾਨਵਰ ਨੇ।
ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਆਪਣੇ ਨੁਕਸਾਨ ਕੋਈ ਨਹੀਂ ਵੀ ਹੋਇਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ?
ਬਾਅਦ ਜਿਹੜੇ ਲਾਗ ਪਾਗ ਘਰ ਸੀਗੇ ਜੀ, ਉਹਨਾਂ ਨੂੰ ਇਤਲਾਹ ਦੇਤੀ ਜੀ, ਚਲੋ ਆਪਣਾ ਥੋੜਾ
ਪਿੰਡ ਦੇ ਅਨਾਉਂਸਮੈਂਟ ਕਰਵਾ ਲਈ?
ਲੌਸਮੈਂਟ ਦੀ ਤਿੰਨ ਕੁ ਚਾਰ ਸਾਢੇ ਕੁ ਤਿੰਨ ਵਜੇ ਲੌਸਮੈਂਟ ਕਰਾਤੀ ਸੀਗੀ।
ਤੇ ਹੁਣ ਕੀ ਅੱਗੇ ਪਿੰਡ ਵਾਲਿਆਂ ਨੂੰ ਕੀ ਕੀਤਾ, ਨਾਕਾ ਲਾਇਆ ਹੋ ਕਿਸ ਤਰ੍ਹਾਂ?
ਹਾਂ, ਨਾਕਾ ਲਾ ਕੇ ਚਲੋ ਐਂ ਹੀ ਫੜਿਆ ਜਾਵੇ ਇਹਨੂੰ, ਚਲੋ ਕਿਸੇ ਦਾ ਚਲੋ ਨੁਕਸਾਨ ਹੋਣੋਂ ਬਚ ਜਾਵੇ ਕਦੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਤੇ ਕੀ ਮਾਮਲਾ ਹੋਇਆ ਤੁਹਾਡੇ ਪਿੰਡ ਦਾ ਚੀਤਾ ਆ ਗਿਆ?
ਸਾਡੇ ਮੇਰੀ ਮਿਸਿਸ ਸਰਪੰਚ ਹੈ ਦਵਿੰਦਰ ਕੌਰ, ਤੇ ਸਾਨੂੰ ਸਵੇਰੇ ਹੀ ਅੱਜ ਸੂਚਨਾ ਮਿਲੀ ਕਿ ਜਾਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ cctv ਕੈਮਰੇ ਤੋਂ ਅਸੀਂ viral ਹੋਈ ਹੈ ਪੂਰੇ ਨਗਰ ਨੂੰ, ਮੰਨ ਲਓ ਸਾਰੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ। ਤੇ ਨਾਲ ਹੀ ਅਸੀਂ ਪੁਲਿਸ ਚੌਂਕੀ ਹੇਡੋਂ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇਦਾਂ ਦਾ ਗੱਲ। ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਵਣ ਵਿਭਾਗ ਨੂੰ ਸੂਚਨਾ ਦਿੱਤੀ ਹੈ ਤੇ ਹੁਣ ਸਾਡੇ ਕੋਲ ਇਸ ਟਾਈਮ ਐਸਐਚਓ ਸਮਰਾਲਾ ਸਰਦਾਰ ਪਵਿੱਤਰ ਸਿੰਘ ਜੀ ਪਹੁੰਚੇ ਨਵੀਂ ਟੀਮ ਦੇ ਨਾਲ, ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ cctv ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦਾ ਮੰਨਿਆ ਗਿਆ ਕਿ ਇਹ ਵਾਕਈ ਚੀਤਾ ਹੀ ਹੈ।
ਹਾਂਜੀ, ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ, ਜਿੱਥੇ ਸਾਨੂੰ ਇਤਲਾਹ ਮਿਲੀ ਹੈ ਵੀ ਚੀਤਾ ਮਤਲਬ ਆ ਗਿਆ ਹੈ ਸਰਦਾਰ ਨਾਜਰ ਸਿੰਘ ਦੇ ਘਰੇ। ਅਸੀਂ ਮਹਿਕਮੇ ਨੂੰ, ਸੰਬੰਧਿਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ, ਉਹ ਵੀ ਪਹੁੰਚ ਰਹੇ ਨੇ।
ਦੇਖੋ ਛਾਣਬੀਣ ਕੀਤੀ, ਦੇਖਿਆ?
cctv ਕੈਮਰੇ?
ਜੀ ਜੀ, ਸੀਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਕਢਾ ਰਹੇ ਹਾਂ, ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਹਾਂ ਜੀ।
ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਇਹਨੇ?
ਜਿਵੇਂ ਹੁਣ ਲੇਟੈਸਟ ਹੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੋਗੀਆਂ ਨੂੰ ਇਹਨਾਂ ਨੇ ਇਹ ਮਤਲਬ ਖਾਧਾ, ਪਰ ਨਾਰਮਲੀ ਲੈ ਗਏ ਸੀ ਇਹ ਪਿੰਡ ਦੇ ਵਾਸੀ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ, ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜ਼ਰੂਰ ਆਇਆ ਹੋਇਆ ਜਾਨਵਰ ਚੀਤਾ ਜੀ।
ਇਹਨੂੰ ਲੈ ਕੇ ਫਿਰ ਪਿੰਡ ਵਿੱਚ ਕੋਈ ਕੁਛ ਕੀਤਾ ਜਾਵੇਗਾ ਦੋ ਪੁਲਿਸ ਵੱਲੋਂ ਕੋਈ ਨਾਕਾ ਲਗਾਇਆ ਜਾ ਰਿਹਾ ਕੁਛ ਕਰ?
ਬਿਲਕੁਲ ਸਰ, ਬਿਲਕੁਲ ਜੀ, ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਤੇ ਸੰਬੰਧਿਤ ਮਹਿਕਮਾ ਵੀ ਆ ਗਿਆ, ਅਸੀਂ ਜਲਦੀ ਕਵਰ ਕਰ ਲਾਂਗੇ।
ਤੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸੀ ਤਾਂ ਮਤਲਬ ਸੁਚੇਤ ਰਹਿਣ ਜੀ, ਜਿਹਦੇ ਕਦੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ।
ਜੰਗਲਾਤ ਬੈਂਕ ਦੇ ਨਾਲ ਗੱਲ ਹੋ ਗਈ ਜੀ?
ਜੀ ਜੀ ਹੋ ਗਈ ਜੀ, ਡੀਐਫਓ ਸਾਹਿਬ ਨਾਲ ਵੀ ਹੋ ਗਈ, ਉਹ ਵੀ ਪਹੁੰਚ ਰਹੇ ਨੇ।
ਜੇ ਚੀਤਾ ਦਿਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਹੈ ਉਹਨਾਂ ਵੱਲੋਂ?
ਦੇਖੋ ਜੀ, ਰੇਂਜ ਅਫਸਰ ਨਾਲ ਮੇਰੀ ਆਪਣੀ ਗੱਲ ਹੋਈ ਹੈ, ਰਸਤੇ 'ਚ ਨੇ, ਬਕਾਇਦਾ ਇਹਨਾਂ ਕੋਲ ਟੀਮ ਆ ਜੀ, ਇਹ ਫੋਰਸ ਆ, ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ, ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ।